ਮੁਕਸਰ ਬਰੋ ਫਿਰ ਮੁੰਬਈ ਜਾਣ ਕਰੀ। ਆ ਮਾਨਯੋਗ ਬੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਮੁਕਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਸ਼ਾਨ ਹੁਦੇਸ਼ ਹੈ। ਆ ਸਾਡੀ ਸੀਆਈਏ ਮਲੂਕ ਦੀ ਟੀਮ ਨੇ ਇੱਕ ਗਰੂ ਤਿੰਨ ਬੰਦਿਆਂ ਦਾ ਕਾਬੂ ਕੀਤਾ ਜੋ ਕਿ ਬਰਾਮੇ ਨਾਕਾਬੰਦੀ ਇਹਨਾਂ ਪਾਸੋਂ ਇੱਕ ਮੋਟਰਸਾਈਕਲ ਪਲਸਰ ਜੋ ਕਿ ਚੋਰੀ ਦਾ ਸੀਗਾ ਉਹ ਬਰਾਮੇ ਹੋਇਆ। ਤੇ ਮਕਦਮਾ ਨੰਬਰ 105 ਜੇ 17 303 317 ਬੀ ਐਨ ਐਸ ਇਹ ਮਕਦਮਾ ਬੜਿਸ ਕਰਕੇ ਤੇ ਅੱਗੇ ਤਫਤੀਸ਼ ਦੌਰਾਨ ਇਹਨਾਂ ਕੋਲੋਂ ਸੱਤ ਮੋਟਰਸਾਈਕਲ ਹੋ ਟੋਟਲ ਅੱਠ ਚੋਰੀ ਦੇ ਮੋਟਰਸਾਈਕਲ ਤਿੰਨ ਚੋਰੀ ਦੇ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਹੋਏ ਨੇ ਜਿਨ੍ਹਾਂ ਨੂੰ ਅਰੈਸਟ ਕਰਕੇ ਤੇਸ਼ ਅਦਾਲਤ ਕਰਕੇ ਰਿਮਾਨ ਲੈ ਹਾਸਲ ਕਰਕੇ ਤੇ ਇਹ ਵੀ ਫਰਦਰ ਪੁਛਗਿੱਛ ਕੀਤੀ ਜਾਏਗੀ ਇਹ ਮਲੋਟ ਦੇ ਵਾਸੀ ਹਨ ਜਿਆਦਾ ਮਲੋਟ ਦੇ ਆਸ-ਪਾਸ ਦੇ ਪਿੰਡਾਂ ਦੇ ਵਾਸੀ ਹਨ ਇਹਨਾਂ ਦਾ ਨਾਮ ਗੁਰਦਾਸ ਸਿੰਘ ਪੁੱਤਰ ਮੰਗਲ ਸਿੰਘ ਗੋਸ਼ਵੀਰ ਸਿੰਘ ਪੁੱਤਰ ਜਸਪਾਲ ਸਿੰਘ ਜਸਪ੍ਰੀਤ ਸਿੰਘ ਪੁੱਤਰ ਗੋਰਾ ਸਿੰਘ ਵਾਸੀ ਖੂਣਾ ਕਲਾਂ ਆਵਾਦ ਪਿੰਡ ਮਲੋਟ ਦੇ ਰਹਿਣ ਵਾਲੇ ਇਹ ਇੱਕ ਅਬੰਡਨਟ ਪਲੇਸ ਹੈਗੀ ਜਿੱਥੇ ਇੱਕ ਅਬੰਡਨਟ ਕਮਰਾ ਜਿਆ ਸਗਾ ਉਸ ਜੀ ਨੇ ਸੱਤੇ ਮੋਟਰਸਾਈਕਲ ਬੰਦ ਕਰਕੇ ਤੇ ਲੁਕਾ ਕੇ ਰੱਖੇ ਹੋਏ ਸੀ ਮੁਕਸਰ ਨੂੰ ਫਿਰ ਇਹ ਮੰਬਰੀ ਜਾਣਕਾਰੀ ਦਿੰਦਾ ਆ ਆ ਮਾਨਯੋਗ ਬੀ ਜੀ ਪੀ ਪੰਜਾਬ ਸਾਹਿਬ ਅਤੇ ਐਸ ਐਸ ਪੀ ਮੁਕਸਰ ਸਾਹਿਬ ਸ਼੍ਰੀ ਭਾਗੀ ਰਤਨੀਨਾ ਜੀ ਦੀ ਦਸ਼ਾ ਨਿਰਦੇਸ਼ ਏਟ ਆ ਸਾਡੀ ਸੀ ਆਈਏ ਮਲੂਕ ਬੀ ਪੀ ਨੇ ਇੱਕ ਗਰੋ ਤੇ ਨੰਬੰਦਿਆਂ ਦਾ ਕਾਬੂ ਕੀਤਾ ਜੋ ਕਿ ਬਰਾਮੇ ਨਾਕਾਬੰਦੀ ਇਹਨਾਂ પાસે ਇੱਕ ਮੋਟਰਸਾਈਕਲ ਪਲਸਰ ਜੋ ਕਿ ਚੋਰੀ ਦਾ ਸੀਗਾ ਉਹ ਬਰਾਮਦ ਹੋਇਆ ਤੇ ਮਕਦਮਾ ਨੰਬਰ 105 ਜੇਰਤਾ 303 317 ਬੀ ਐਨ ਐਸ ਇਹ ਮਕਦਮਾ ਦਰਜ ਕਰਕੇ ਤੇ ਅੱਗੇ ਤਕਤੀਸ਼ ਦੌਰਾਨ ਇਹਨਾਂ ਕੋਲੋਂ ਸੱਤ ਮੋਟਰਸਾਈਕਲ ਹੋ ਟੋਟਲ 8 ਚੋਰੀ ਦੇ ਮੋਟਰਸਾਈਕਲ ਤੇ ਚੋਰੀ ਦੇ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਹੋਏ ਨੇ ਜਿਨ੍ਹਾਂ ਨੂੰ ਅਰੈਸਟ ਕਰਕੇ ਤੇਸ਼ ਅਦਾਲਤ ਕਰਕੇ ਰਿਮਾਨ ਲੈ ਕੇ ਹਸਲ ਕਰਕੇ ਤੇ ਇਹ ਵੀ ਫਰਦਰ ਪੁਛਗਛ ਕੀਤੀ ਜਾਏਗੀ ਇਹ ਮਲੋਟ ਦੇ ਵਾਸੀਆਂ ਜਦਾਂ ਮਲੋਟ ਦੇ ਆਸ-ਪਾਸ ਦੇ ਪਿੰਡਾਂ ਦੇ ਵਾਸੀਆਂ ਇਹਨਾਂ ਦਾ ਨਾਮ ਗੁਰਦਾਸ ਸਿੰਘ ਪੁੱਤਰ ਮੰਗਲ ਸਿੰਘ ਗੋਸ਼ਵੀਰ ਸਿੰਘ ਪੁੱਤਰ ਜਸਪਾਲ ਸਿੰਘ ਜਸਪ੍ਰੀਤ ਸਿੰਘ ਪੁੱਤਰ ਗੋਰਾ ਸਿੰਘ ਵਾਸੀ ਕੁਣਾ ਕਲਾਂ ਤਬਾਦ ਪਿੰਡ ਮਲੋਠ ਦੇ ਰਹਿਣ ਵਾਲੇ ਇਹ ਇੱਕ ਅਬਾਂਡਨਟ ਪਲੇਸ ਸਿਗੀ ਜਿੱਥੇ ਇੱਕ ਅਬਾਂਡਨਟ ਕਮਰਾਜਾ ਸਿਗਾ ਉਸ ਜਿਹਨਾਂ ਨੇ ਸੱਤੇ ਮੋਟਰਸਾਈਕਲ ਬੰਦ ਕਰਕੇ ਤੇ ਲੁਕਾ ਕੇ ਰੱਖਿਓ ਇਸ